ਹਾਂਜੀ, ਕੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਵੀਡੀਓ ਨੂੰ ਸਕਿੱਪ ਨਾ ਕਰੋ, ਵੀਡੀਓ ਤੇ ਬਣੇ ਰਹੋ, ਕਿਉਂਕਿ ਪੰਜਾਬ ਦੇ ਪ੍ਰਤੀ ਇੱਕ ਗੱਲ ਸੁਣਾਉਣੀ ਆ ਤੁਹਾਨੂੰ। ਕਿਉਂਕਿ ਜੋ ਬਿਕਰਮ ਸਿੰਘ ਮਜੀਠੀਆ, ਕਿਉਂਕਿ ਇਹ ਸਾਰਿਆਂ ਨੂੰ ਪਤਾ ਵੀ ਬਿਕਰਮ ਸਿੰਘ ਮਜੀਠੀਆ ਨੇ ਕਰਿਆ ਕੀ ਆ ਤੇ ਵੀ ਜੇਲ੍ਹ ਦੇ ਵਿੱਚ ਕਿਹਨੇ ਕਰਿਆਗਾ, ਵੀ ਕਿਸ ਗੱਲ ਤੋਂ ਕਰਿਆ। ਕਿਉਂਕਿ ਬਿਕਰਮ ਸਿੰਘ ਮਜੀਠੀਆ ਦੀਆਂ ਦਿਨ ਤੋਂ ਦਿਨ ਮੁਸ਼ਕਲਾਂ ਵੱਧਦੀਆਂ ਜਾਂਦੀਆਂ, ਕਿਉਂਕਿ ਜੋ ਚਿੱਟੇ ਨੂੰ ਲੈ ਕੇ ਤੇ ਹੱਦ ਤੋਂ ਜ਼ਿਆਦਾ ਸੰਪਤੀ ਨੂੰ ਲੈ ਕੇ। ਕਿਉਂਕਿ ਹੁਣ ਇਸ ਟਾਈਮ ਦੇ ਵਿੱਚ ਕਿਉਂਕਿ ਬਿਕਰਮ ਸਿੰਘ ਮਜੀਠੀਏ ਦੀਆਂ ਕੋਈ ਜ਼ਮਾਨਤ ਨੂੰ ਰਾਹਤ ਨਹੀਂ ਮਿਲ ਰਹੀ, ਕਿਉਂਕਿ ਪਹਿਲਾਂ ਸੱਤ ਦਿਨਾਂ ਦੀ ਕਰਤੀ ਸੀ, ਫਿਰ ਚੌਦਾਂ ਦਿਨਾਂ ਦੀ, ਫਿਰ ਚਾਰ ਦਿਨਾਂ ਦਾ ਰਿਮਾਂਡ ਕਰਤਾ ਸੀ ਆ। ਕਿਉਂਕਿ ਹੁਣ ਹੱਦ ਤੋਂ ਹੱਦ ਜ਼ਿਆਦਾ ਬਿਕਰਮ ਸਿੰਘ ਮਜੀਠੀਏ ਨੂੰ ਜ਼ਮਾਨਤ ਨਹੀਂ ਮਿਲ ਸਕਦੀ। ਬਿਕਰਮ ਸਿੰਘ ਮਜੀਠੀਏ ਦੀਆਂ ਕਿਉਂਕਿ ਮੁਸ਼ਕਲਾਂ ਵੱਧਦੀਆਂ ਜਾਂਦੀਆਂ, ਕਿਉਂਕਿ ਇਹ ਬਾਦਲ ਪਰਿਵਾਰ ਤੇ, ਕਿਉਂਕਿ ਇਹ ਬਾਦਲਾਂ ਤੇ, ਕਿਉਂਕਿ ਭਗਵੰਤ ਮਾਨ ਸੀਐਮ ਭਾਰੀ ਪੈ ਗਿਆ। ਅੱਜ ਤਾਈਂ ਕੋਈ ਵੀ ਕਿਸੇ ਵੀ ਕਿਸੇ ਦੀ ਸਰਕਾਰ ਆਈ ਸੀ, ਕਿਸੇ ਦੀ ਹਿੰਮਤ ਨਹੀਂ ਪਈ ਸੀ ਕਿਉਂਕਿ ਇਹ ਬਾਦਲ ਪਰਿਵਾਰ ਨੂੰ ਹੱਥ ਪਾ ਲੈਣ। ਕਿਉਂਕਿ ਹਰਸਿਮਰਤ ਕੌਰ ਨੇ ਵੀ ਕਿਹਾ ਸੀਗਾ ਵੀ ਅੱਜ ਤਾਈਂ, ਕਿਉਂਕਿ ਕਿਸੇ ਵੀ ਚੈਨਲ ਤੇ ਕੱਢ ਕੇ ਦੇਖ ਸਕਦੇ ਆ, ਆਪਣੇ ਵੀ ਚੈਨਲ ਤੇ ਵੀਡੀਓ ਆ, ਕਿਉਂਕਿ ਵੀ ਹ- ਅੱਜ ਤਾਈਂ ਕਿਸੇ ਸਰਕਾਰ ਦਾ ਤੇ ਮੰਨ ਲਓ ਕਿਸੇ ਦੀ ਹਿੰਮਤ ਨਹੀਂ ਪਈ ਇਹ ਬਾਦਲ ਪਰਿਵਾਰ ਨੂੰ ਹੱਥ ਪਾਉਣ ਦੀ। ਕਿਉਂਕਿ ਬਿਕਰਮ ਸਿੰਘ ਮਜੀਠੀਏ ਦੀਆਂ ਦਿਨ ਤੋਂ ਦਿਨ ਮੁਸ਼ਕਲਾਂ ਵੱਧਦੀਆਂ ਜਾਂਦੀਆਂ। ਪਹਿਲਾਂ ਵੀ ਕਈ ਵੀਡੀਓ ਪਾਈਆਂ ਬਿਕਰਮ ਸਿੰਘ ਮਜੀਠੀਏ ਨੂੰ ਦੌਰੇ ਕੀ, ਤੇ ਹੁਣ ਤਾਂ ਮੈਨੂੰ ਲੱਗਦਾ ਹੈਂਗ ਹੀ ਹੋਊਗਾ, ਦੌਰੇ ਵੀ ਪਈ ਜਾਂਦੇ ਆ। ਦਿਨ ਤੋਂ ਦਿਨ ਮੁਸ਼ਕਲਾਂ ਵੱਧਦੀਆਂ ਜਾਂਦੀਆਂ। ਹਾਂਜੀ, ਕਿ ਦਿਨ ਤੋਂ ਦਿਨ ਮੁਸ਼ਕਲਾਂ ਵੱਧਦੀਆਂ ਜਾਂਦੀਆਂ, ਕਿਉਂਕਿ ਇਹ ਬਾਦਲ ਪਰਿਵਾਰ ਨੇ ਇਹ ਬਿਕਰਮ ਸਿੰਘ ਮਜੀਠੀਏ ਨੂੰ ਨਸ਼ੇ ਦਾ ਕਿੰਗ ਦੱਸਿਆ ਗਿਆ। ਕਿਉਂਕਿ ਪੰਜਾਬ ਦੇ ਵਿੱਚ ਹਾਲਾਂਕਿ ਵੀ ਚਿੱਟਾ ਇਹਨਾਂ ਨੇ ਵਾੜਿਆ, ਵੀ ਚਿੱਟਾ ਵਾੜ ਕੇ ਪੰਜਾਬ ਦੀਆਂ ਨਸਲਾਂ ਆਉਣ ਵਾਲੀਆਂ, ਪੰਜਾਬ ਦੀਆਂ ਪੀੜ੍ਹੀਆਂ ਖਤਮ ਕਰਤੀਆਂ। ਕਿਉਂਕਿ ਕਿੰਨੀਆਂ ਹੀ ਮਾਵਾਂ ਦੇ ਪੁੱਤ ਮਰ ਗਏ ਤੇ ਕਿੰਨੀਆਂ ਭੈਣਾਂ ਰੰਡੀਆਂ ਹੋ ਗਈਆਂ ਤੇ ਕਿੰਨੀਆਂ ਭੈਣਾਂ ਦੇ ਵੀਰ ਵਗ ਗਏ ਤੇ ਕਿੰਨੇ ਬੱਚਿਆਂ ਦੇ ਪਿਓ ਮਰ ਗਏ। ਕਿਉਂਕਿ ਕੱਲ੍ਹ ਵਾਲੀ ਵੀਡੀਓ 'ਚ ਵੀ ਕਿਹਾ ਸੀਗਾ ਮੈਂ। ਕਿਉਂਕਿ ਜੇ ਗੱਲ ਕਰੀਏ ਆਪਾਂ ਪ੍ਰਵਿੰਦਰ ਸਿੰਘ ਝੋਟਾ ਦੀ ਥੋੜ੍ਹੀ ਜੀ ਵਿੱਚ, ਕਿਉਂਕਿ ਪ੍ਰਵਿੰਦਰ ਸਿੰਘ ਝੋਟਾ ਨੇ, ਕਿਉਂਕਿ ਕੱਲ੍ਹ ਪਰਸੋਂ ਦੀ ਗੱਲ ਹੈ ਇਹ, ਤੇ ਆਪਦੇ ਮੰਨ ਲਓ ਮਾਨਸਾ ਏਰੀਏ ਦੇ ਵਿੱਚ ਉਹਨੇ ਦੋ ਛੋਟੇ ਛੋਟੇ ਬੱਚੇ ਸੀਗੇ, ਇੱਕ ਲੜਕੀ ਸੀ, ਕਿਉਂਕਿ ਚਿੱਟਾ ਕਰਦੇ ਫੜੇ ਗਏ ਸੀ ਉਹ। ਕਿਉਂਕਿ ਉਹਨੇ ਹਾਲਾਤ ਤੱਕ ਕਿ ਇਹ ਸਾਬਤ ਕਰਤਾ ਵੀ ਪੰਜਾਬ ਦੇ ਵਿੱਚੋਂ ਹਲੇ ਤੱਕ ਚਿੱਟਾ ਬੰਦ ਨਹੀਂ ਹੋਇਆ ਤੇ ਪੰਜਾਬ ਹਜੇ ਵੀ ਉੱਦਾਂ ਹੀ ਆ। ਜੇ ਗੱਲ ਕਰੀਏ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਦੀ, ਕਿਉਂਕਿ ਮੁੱਖ ਮੰਤਰੀ ਨੇ ਵੀ ਦਾਅਵੇ ਨਾਲ ਕਿਹਾ ਸੀ ਹਿੱਕ ਥਾਪੜ ਕੇ ਵੀ ਮੈਂ ਕਰੂੰਗਾ ਚਿੱਟਾ ਬੰਦ ਪੰਜਾਬ ਦੇ ਵਿੱਚੋਂ। ਹਲੇ ਤੱਕ ਚਿੱਟਾ ਬੰਦ ਕੀ, ਹਲੇ ਤੱਕ ਕੋਈ ਗੋਲੀ ਗਾਟਾ ਨਹੀਂ ਬੰਦ ਹੋਇਆ। ਚਿੱਟੇ ਨੇ ਤਾਂ ਬੰਦ ਕੀ ਹੋਣਾ ਸੀਗਾ ਹਲੇ ਤੱਕ। ਕਿਉਂਕਿ ਭਗਵੰਤ ਮਾਨ ਸੀਐਮ ਕਿਉਂਕਿ ਭਗਵੰਤ ਮਾਨ ਸੀਐਮ ਨੇ ਜੋ ਵੀ ਵਾਅਦੇ ਕਰੇ ਸੀਗੇ, ਹਜ਼ਾਰ ਰੁਪਈਆ ਰਸੋਈ ਖਰਚਾ ਹਰ ਇੱਕ ਮਹਿਲਾ ਨੂੰ ਪ੍ਰਤੀ ਮਹੀਨੇ ਦੀ ਮਹੀਨੇ, ਕਿਉਂਕਿ ਬੁਢੇਪਾ ਪੈਨਸ਼ਨ ਵਧਾਊਂਗਾ, ਕਿਉਂਕਿ ਹੁਣ ਉਹ ਨਾਮ ਲੈ ਰਿਹਾ, ਕਹਿੰਦਾ ਹੁਣ ਵਧਾਊਂਗਾ ਜਦੋਂ ਸ- ਹੁਣ ਵੋਟਾਂ ਦਾ ਸਿਲਸਿਲਾ ਚੱਲ ਪਿਆ, ਕਿਉਂਕਿ ਹੁਣ ਸਰਕਾਰ ਵੀ ਜਾਨ ਤੇ ਹੋ ਗਈ। ਹੁਣ ਵੀ ਇਹ ਅੱਠ ਸੱਤ ਮਹੀਨੇ ਪਾ ਕੇ ਮੈਂ ਤਨਖਾਹ ਤੇ ਜਾਂ ਰਸੋਈ ਖਰਚਾ ਵੀ ਪਾ ਕੇ ਤੇ ਖੰਮਣੀ ਵਾਪਸ ਮੁੜ ਕੇ ਫੇਰ ਸਰਕਾਰ ਆ ਜੂਗੀ। ਸੋ ਪੰਜਾਬੀਓ, ਇੱਕ ਗੱਲ ਹੋਰ ਆ, ਸੋ ਅੱਗੇ ਵਧਦੇ ਹਾਂ, ਇੱਕ ਗੱਲ ਹੋਰ ਦੱਸਦੇ ਹਾਂ ਜੋ ਬਿਕਰਮ ਸਿੰਘ ਮਜੀਠੀਆ, ਕਿਉਂਕਿ ਇਹ ਬਾਦਲ ਪਰਿਵਾਰਾਂ ਤੇ ਕਿਉਂਕਿ ਇਹ ਇਲਜ਼ਾਮ ਲੱਗਿਆ ਵੀ ਇਹ ਨਸ਼ੇ ਦੀ ਤਸਕਰੀ, ਚਿੱਟੇ ਦੀ ਹੱਦ ਤੋਂ ਜ਼ਿਆਦਾ ਬਿਕਰਮ ਸਿੰਘ ਮਜੀਠੀਆ ਵੀ ਨਸ਼ੇ ਦਾ ਕਿੰਗ ਦੱਸਿਆ ਜਾਂਦਾ ਸੀ, ਸਭ ਤੋਂ ਵੱਡਾ ਸਮਗਲਰ, ਵੀ ਸਭ ਤੋਂ ਵੱਡੇ ਵੱਡੇ ਸਮਗਲਰਾਂ ਨਾਲ ਹੱਥ ਸੀ ਕਰੋੜਾਂ ਰੁਪਈਆ ਦਾ। ਕਿਉਂਕਿ ਜੋ ਚਾਲੀ ਵਰਕੇ ਕਿਉਂਕਿ ਜੋ ਚਾਲੀ ਵਰਕੇ ਹਾਥੀ ਦੇ ਵਿੱਚ ਲੈ ਕੇ ਗਏ ਆ ਚਾਰ ਟਰੰਕਾਂ ਦੇ ਵਿੱਚ, ਕਿਉਂਕਿ ਜੋ ਅਦਾਲਤ ਦੇ ਵਿੱਚ ਪੇਸ਼ ਕਰੇ ਗਏ ਆ ਬਿਕਰਮ ਸਿੰਘ ਮਜੀਠੀਏ ਨੂੰ ਲੈ ਕੇ, ਕਿਉਂਕਿ ਉਹਦੇ ਵਾਸਤੇ, ਕਿਉਂਕਿ ਜੋ ਕਾਲੇ ਚਿੱਠੇ ਬਾਹਰ ਆਏ ਆ ਜਿਹਦੇ ਉੱਤੇ ਲਿਖਿਆ ਸਾਰਾ ਕੁਝ। ਕਿਉਂਕਿ ਹੁਣ ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਸੀਗੇ, ਇਹ ਫਰਜ਼ ਸੀਗਾ, ਕਿਉਂਕਿ ਜੋ ਵੀ ਅੱਗੇ ਮੁੱਦਾ ਉੱਠਿਆ ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਪੰਜਾਬੀਓ ਜਿੱਥੋਂ ਤੱਕ ਜਾਂਦੀ ਹੈ ਦੱਬ ਕੇ, ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਔਰ ਬੈਲ ਔਰ ਘੰਟੀ ਦਾ ਬਟਨ ਵੀ ਦਬਾਇਆ ਕਰੋ, ਕਿਉਂਕਿ ਨਵੇਂ ਮੁੱਦੇ ਸੁਣਨ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ ਜਿੱਥੋਂ ਤੱਕ ਜਾਂਦੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।